ਸ਼ਕਤੀ ਪ੍ਰਦਰਸ਼ਨ ਤੱਕ ਸੀਮਤ ਰਿਹਾ ਮੁੱਖ ਮੰਤਰੀ ਭਗਵੰਤ ਮਾਨ ਦਾ ਫਿਰੋਜ਼ਪੁਰ ਰੋਡ ਸ਼ੋਅ, ਸ਼ਹਿਰ ਵਾਸੀਆਂ ਨੇ ਨਹੀਂ ਦਿਖਾਇਆ ਉਤਸ਼ਾਹ। ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਿਧਾਇਕਾਂ ਨਾਲ ਆਏ ਪਾਰਟੀ ਵਰਕਰਾਂ ਦੀ ਦਿਖੀ ਭੀੜ, ਕਾਕਾ ਬਰਾੜ ਦੇ ਹੱਕ ਵਿੱਚ ਕੀਤਾ ਪ੍ਰਚਾਰ। ਫਿਰੋਜ਼ਪੁਰ ਸ਼ਹਿਰ ਵਿੱਚ ਅੱਜ ਕੱਢਿਆ ਗਿਆ ਮੁੱਖ ਮੰਤਰੀ ਭਗਵੰਤ ਮਾਨ ਦਾ ਰੋਡ ਸ਼ੋਅ ਭਾਵੇਂ ਸ਼ਕਤੀ ਪ੍ਰਦਰਸ਼ਨ ਤੱਕ ਸੀਮਤ ਰਿਹਾ, ਲੇਕਿਨ ਇਸ ਰੋਡ ਸ਼ੋਅ ਨੂੰ ਲੈ ਕੇ ਫਿਰੋਜ਼ਪੁਰ ਵਾਸੀਆਂ ਵਿੱਚ ਕੋਈ ਉਤਸ਼ਾਹ ਦੇਖਣ ਨੂੰ ਨਹੀਂ ਮਿਲਿਆ। ਜਿਸ ਇਲਾਕੇ ਵਿੱਚ ਰੋਡ ਸ਼ੋਅ ਕੱਢਿਆ ਗਿਆ, ਉਸ ਇਲਾਕੇ ਦੇ ਕਈ ਦੁਕਾਨਦਾਰਾਂ ਨੂੰ ਆਪਣੀਆਂ ਦੁਕਾਨਾਂ ਬੰਦ ਕਰਨੀਆਂ ਪਈਆਂ ਅਤੇ ਕਾਰੋਬਾਰ ਪ੍ਰਭਾਵਿਤ ਹੋਇਆ। ਦੂਜੇ ਪਾਸੇ ਰੋਡ ਸ਼ੋਅ ਦੇ ਵਿੱਚ ਜੋ ਭੀੜ ਨਜ਼ਰ ਆਈ, ਉਹ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਜਿੰਨੇ ਵੀ ਪਾਰਟੀ ਦੇ ਵਿਧਾਇਕ ਸਨ, ਉਹਨਾਂ ਨਾਲ ਆਏ ਵਰਕਰਾਂ ਦੀ ਹੀ ਭੀੜ ਸੀ। ਐਸਾ ਲੱਗ ਰਿਹਾ ਸੀ ਕਿ ਫਿਰੋਜ਼ਪੁਰ ਸ਼ਹਿਰੀ ਸਰਕਾਰ ਤੋਂ ਨਾ ਖੁਸ਼ ਹੋਣ, ਕਿਉਂਕਿ ਜੋ ਹਾਲਾਤ ਸ਼ਹਿਰ ਦੇ ਸ਼ਹਿਰ ਤੇ ਬਣੇ ਹੋਏ ਹਨ, ਉਹ ਕਿਸੇ ਤੋਂ ਛੁਪੇ ਨਹੀਂ ਹਨ। ਨਸ਼ੇ ਤੋਂ ਲੈ ਕੇ ਅਪਰਾਧ ਤੱਕ ਫਿਰੋਜ਼ਪੁਰ ਘਰ ਕਰ ਚੁੱਕਿਆ ਹੈ। ਲਗਭਗ 100 ਤੋਂ 150 ਮੀਟਰ ਤੱਕ ਕੱਢੇ ਗਏ ਰੋਡ ਸ਼ੋਅ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਜਿੱਥੇ ਗੱਡੀ ਤੇ ਸਵਾਰ ਹੋ ਕੇ ਪਾਰਟੀ ਵਰਕਰਾਂ ਦਾ ਅਭਿਨੰਦਨ ਕਰ ਰਹੇ ਸਨ, ਉੱਥੇ ਹੀ ਫਿਰੋਜ਼ਪੁਰ ਹਲਕੇ ਦੇ ਪਾਰਟੀ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਉਹਨਾਂ ਦੇ ਨਾਲ ਬੈਠੇ ਸਨ, ਕਿਉਂਕਿ ਮੁੱਖ ਮੰਤਰੀ ਉਹਨਾਂ ਦੇ ਹੱਕ ਵਿੱਚ ਹੀ ਪ੍ਰਚਾਰ ਕਰਨ ਲਈ ਪਹੁੰਚੇ ਸਨ ਅਤੇ ਉਹਨਾਂ ਦੇ ਪਿੱਛੇ ਜਲਾਲਾਬਾਦ ਐਮਐਲਏ ਜਗਦੀਪ ਗੋਲਡੀ ਕੰਬੋਜ, ਫਿਰੋਜ਼ਪੁਰ ਸ਼ਹਿਰੀ ਅਤੇ ਦਿਹਾਤੀ ਹਲਕੇ ਦੇ ਐਮਐਲਏ ਰਣਬੀਰ ਭੁੱਲਰ ਤੇ ਰਜਨੀਸ਼ ਦਹਿਆ ਵੀ ਸ਼ਾਮਿਲ ਦਿਖੇ। ਰੋਡ ਸ਼ੋਅ ਦੌਰਾਨ ਖਾਸ ਗੱਲ ਇਹ ਵੀ ਦਿਖੀ ਕਿ ਜਿਨ੍ਹਾਂ ਲੋਕਾਂ ਨੇ ਪਾਰਟੀ ਨੂੰ ਵੋਟ ਦੇ ਕੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ, ਅੱਜ ਉਹਨਾਂ ਲੋਕਾਂ ਨੂੰ ਹੀ ਉਹਨਾਂ ਦੇ ਸਿਕਿਉਰਿਟੀ ਮੁਲਾਜ਼ਮ ਕੋਲ ਜਾਣ ਨਹੀਂ ਦੇ ਰਹੇ ਸਨ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੁੱਖ ਮੰਤਰੀ ਆਪਣੇ ਹੀ ਵੋਟਰਾਂ ਤੋਂ ਬੇਗਾਨੇ ਹੋ ਗਏ ਹੋਣ। ਫਿਰੋਜ਼ਪੁਰ ਸ਼ਹਿਰ ਵਾਸੀਆਂ ਦੀ ਗੱਲ ਕਰੀਏ ਤਾਂ ਉਹ ਦੱਬੀ ਜ਼ੁਬਾਨ ਵਿੱਚ ਇਹ ਕਹਿ ਰਹੇ ਸਨ ਕਿ ਐਸੇ ਮੁੱਖ ਮੰਤਰੀ ਦਾ ਕੀ ਫਾਇਦਾ ਜੋ ਨਾ ਤਾਂ ਨਸ਼ਾ ਖਤਮ ਕਰ ਸਕਿਆ ਹੈ ਅਤੇ ਨਾ ਹੀ ਅਪਰਾਧ, ਨਸ਼ਾ ਅੱਗੇ ਨਾਲੋਂ ਵੀ ਕਈ ਗੁਣਾ ਵੱਧ ਗਿਆ ਹੈ। ਫਿਰੋਜ਼ਪੁਰ ਵੱਖ-ਵੱਖ ਜਗ੍ਹਾ ਤੇ ਨਸ਼ਾ ਵਿਕ ਰਿਹਾ ਹੈ। ਵਿਕਾਸ ਦਾ ਦੂਰ ਦੀ ਗੱਲ, ਇੱਥੋਂ ਦਾ ਐਮਐਲਏ ਹੀ ਕਦੀ ਨਜ਼ਰ ਨਹੀਂ ਆਇਆ। ਉਹ ਕੇਵਲ ਉਦਘਾਟਨਾਂ ਅਤੇ ਸਮਾਰੋਹਾਂ ਤੇ ਹੀ ਜਾਂਦਾ ਹੈ, ਲੋਕਾਂ ਦੀਆਂ ਮੁਸ਼ਕਿਲਾਂ ਸੁਣਨਾ ਤਾਂ ਬੜੀ ਦੂਰ ਦੀ ਗੱਲ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।